ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੈ ਸੋ ਖਾਏ, ਤਿਸਹਿ ਪ੍ਰਾਪਤ ਨਾਨਕਾ ਜਿਸਨੋ ਲਿਖਿਆ ਹੈ। ਮਹੱਲਾ ਪੰਜਵਾਂ। ਮੰਗਣਾ ਤਾ ਸੱਚ ਇੱਕ, ਜਿਸ ਤੁਸ ਦੇਵੈ ਆਪ, ਜਿਤ ਖਾਧੈ ਮਨ ਤ੍ਰਿਪਤੀਐ, ਨਾਨਕ ਸਾਹਿਬ ਦਾਤ। ਪੌੜੀ। ਲਾਹਾ ਜਗ ਮੈਂ ਸੇ ਖਟੈ, ਜਿਨ ਹਰ ਧਨ ਰਾਸ, ਦੁਤੀਆ ਭਾਵ ਨ ਜਾਣਨੀ, ਸੱਚੇ ਦੀ ਆਸ, ਨਿਹਚਲ ਇਕ ਸਰੇਵਿਆ, ਹੋਰ ਸਭ ਵਿਨਾਸ਼। ਪਾਰ ਬ੍ਰਹਮ ਜਿਸ ਵਿਸਰੈ, ਤਿਸ ਬਿਰਥਾ ਸਾਸ, ਕੰਠ ਲਾਇ ਜਨ ਰਖਿਆ, ਨਾਨਕ ਬਲ ਜਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ, ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹੂੰ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਸਤਿ ਸੰਗਤ ਜੀਓ, ਆਓ ਜੋ Ladiwar Vichar ਚੱਲ ਰਹੀ ਹੈ, ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ ਇਹ 15ਵਾਂ ਸ਼ਬਦ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 321 ਅੰਗ ਤੇ ਸੁਸ਼ੋਭਿਤ ਹੈ। ਸ਼ਲੋਕ ਮਹੱਲਾ ਪੰਜਵਾਂ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਵਤ ਲੱਗੀ, ਜਿਵੇਂ ਖੇਤ ਦੇ ਵਿੱਚ ਬੀਜ ਬੀਜਣ ਲਈ ਵੱਤਰ ਜ਼ਰੂਰੀ ਹੈ। ਮੇਰੇ ਸਤਿਗੁਰੂ ਕਹਿੰਦੇ ਨੇ, ਇਸ ਮਨੁੱਖੇ ਜਾਮੇ 'ਚ ਜਦੋਂ ਮਨੁੱਖਾ ਤੂੰ ਜਨਮ ਲਿਆ, ਉਸ ਵੇਲੇ ਵੱਤਰ ਲੱਗ ਗਈ ਹੱਥੋਂ ਹੱਥ, ਕਿਉਂਕਿ 5 ਬਰਸ ਕੋ ਧਰੂਪ ਪ੍ਰਹਲਾਦ ਬਟਕ ਅਮਰ ਅਟਾਰੇ। ਕਹਿੰਦੇ ਅਜੇ ਅਜੇ ਕੰਮ 5 ਸਾਲਾਂ ਦੀ ਅਵਸਥਾ 'ਚ ਕੀਤੇ ਹੈ, ਅੰਬਰਾਂ ਤੱਕ ਉਹਨਾਂ ਦੇ ਨਾਮ ਪੂਜਣ ਜਾਣ ਲੱਗ ਗਏ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਵਤ ਲੱਗੀ ਸੱਚੇ ਨਾਮ ਕੀ, ਜਿਸ ਸਮੇਂ ਇਸ ਮਨੁੱਖੇ ਜਾਮੇ 'ਚ ਆਇਆ ਉਸੇ ਸਮੇਂ ਵਤ ਲੱਗੀ, ਭਾਵ ਸਮਾਂ ਸੁਹੇਲਾ ਹੋ ਗਿਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਸਤਰੀ ਪ੍ਰਿਆ। ਸਤਿਗੁਰੂ ਕਹਿੰਦੇ ਨੇ ਹੁਣ ਵੱਤਰ ਹੈ, ਭਾਵ ਬੀਜ ਬੀਜ ਲੈ, ਸਮਾਂ ਹੈ, ਭਾਵ ਸ਼ੁਭ ਅਮਲ ਕਰ ਲੈ। ਕਹਿੰਦੇ ਇਹੀ ਜ਼ਿੰਦਗੀ ਦੇ ਵਿੱਚ ਕਮਾਉਣ ਲਈ ਇਸ ਮਨੁੱਖੇ ਜਾਮੇ 'ਚ ਆਇਆ, ਜੋ ਬੀਜੇ ਸੋ ਖਾਏ। ਕਹਿੰਦੇ ਜੋ ਫਲ ਤੂੰ ਬੀਜੇਗਾ ਵੱਢਣਾ ਤੈਨੂੰ ਉਹੀਓ ਪਏਗਾ, ਚਾਹੇ ਅੰਮ੍ਰਿਤ ਬੀਜ ਲੈ ਤੇ ਚਾਹੇ ਜ਼ਹਿਰ। ਸਤਿਗੁਰੂ ਕਹਿੰਦੇ ਨੇ ਜਿਹੋ ਜਿਹਾ ਬੀਜ ਲਏਗਾ ਇਸ ਮਨੁੱਖੇ ਜਾਮੇ ਰੂਪੀ ਵੱਤਰ ਦੇ ਵਿੱਚ, ਉਹੋ ਜਿਹਾ ਫਲ ਮਿਲੇਗਾ, ਉਹੋ ਜਿਹਾ ਅੱਗੇ ਤੇਰਾ ਜੂਨ ਤੈਅ ਹੋਏਗੀ ਕਿ ਤੂੰ ਨਿਰੰਕਾਰ ਨਾਲ ਇੱਕ ਮਿੱਕ ਹੋਣਾ, ਉਹ ਤੇਰੇ ਕਰਮਾਂ ਤੇ ਨਿਬੜੇਗਾ, ਕਰਮਾਂ ਉੱਪਰ ਨਿਬੜੈ। ਤਿਸੈ ਪ੍ਰਾਪਤ ਨਾਨਕਾ ਜਿਸਨੂੰ ਲਿਖਿਆ ਆਏ। ਹੇ ਨਾਨਕ, ਤਿਸੈ ਪ੍ਰਾਪਤ, ਇਹ ਨਾਮ ਦੀ ਵੱਤਰ ਉਹੀ ਬੀਜ ਹੀ ਲਾ ਸਕਦਾ ਹੈ ਜਿਸ ਨੌ ਲਿਖਿਆ ਹੈ, ਜਿਹਦੇ ਕੀਤੇ ਚੰਗੇ ਕਰਮ ਨੇ।
ਭਾਵ ਜਿਹਨੂੰ ਚੰਗੇ ਸੰਸਕਾਰ ਮਿਲੇ ਨੇ, ਸਤਿਗੁਰੂ ਕਹਿੰਦੇ ਨੇ ਇਹ ਸੱਚੇ ਨਾਮ ਦੀ ਵੱਤਰ ਉਹੀ ਬੀਜੇ ਵੀ ਉਹੀ ਬੀਜ ਸਕਦਾ ਹੈ ਇਸ ਵੱਤਰ ਦੇ ਵਿੱਚ। ਭਾਵ ਨੇ ਮਨੁੱਖੇ ਜਾਮੇ 'ਚ ਉਹੀ ਨਾਮ ਕਮਾ ਸਕਦਾ ਹੈ ਜਿਸ ਤੇ ਸਤਿਗੁਰੂ ਦੀ ਬਖਸ਼ਿਸ਼ ਰਹਿਮਤ ਹੋਵੇ। ਮਹੱਲਾ ਪੰਜਵਾਂ। ਮੰਗਣਾ ਤਾਂ ਸੱਚ ਇੱਕ ਜਿਸ ਤੁਸ ਦੇਵੈ ਆਪ। ਮੰਗਣਾ ਤਾਂ ਸੱਚ ਇੱਕ, ਜੇ ਮੰਗਣਾ ਹੈ ਤੇ ਕਹਿੰਦੇ ਇੱਕ ਚੀਜ਼ ਮੰਗ, ਸੱਚਾ ਨਾਮ ਮੰਗਣਾ ਕਰ, ਸੱਚਾ ਗਿਆਨ, ਇੱਕ ਇਹੀ ਦਾਤ ਹੈ ਜਿਸ ਦਿੰਦਾ ਵੀ ਉਸ ਨੂੰ ਹੈ ਜਿਸ ਤੇ ਤਿਸ ਦੇਵੈ ਆਪ, ਜਿਸ ਤੇ ਆਪ ਤਰੁੱਠਦਾ ਉਸ ਨੂੰ ਇਹ ਦਾਤ ਬਖਸ਼ਿਸ਼ ਰਹਿਮਤ ਕਰਦਾ ਹੈ। ਹਰੇਕ ਨੂੰ ਨਹੀਂ, ਮੇਰੇ ਵਰਗੇ ਨੂੰ ਨਹੀਂ ਮਿਲ ਜਾਂਦੀ, ਹਰੇਕ ਨੂੰ ਨਹੀਂ ਮਿਲ ਸਕਦੀ। ਸਤਿਗੁਰੂ ਕਹਿੰਦੇ ਸੱਚੇ ਨਾਮ ਦੀ ਵੱਤਰ ਬੀਜ ਆ, ਵੱਤਰ ਆਉਣ ਤੇ ਉਹੀ ਜੀਵ ਨਾਮ ਦਾ ਬੀਜ ਬੀਜਦਾ ਹੈ ਜਿਹਦੇ ਤੇ ਸਤਿਗੁਰੂ ਤਰੁੱਠ ਜਾਏ, ਬਖਸ਼ਿਸ਼ ਰਹਿਮਤ ਕਰਦਾ ਹੈ। ਜਿਤ ਖਾਧੈ ਮਨ ਤ੍ਰਿਪਤੀਐ ਨਾਨਕ ਸਾਹਿਬ ਦਾਤ। ਜਿਤ ਖਾਧੈ, ਇਹ ਨਾਮ ਰੂਪੀ ਬੀਜ ਨੂੰ ਖਾਧੇ ਕਹਿੰਦੇ ਸਿਰਫ ਰੱਜਦਾ ਹੀ ਨਹੀਂ, ਤ੍ਰਿਪਤੀ ਹੈ, ਮਨ ਤ੍ਰਿਪਤ ਹੋ ਜਾਂਦਾ ਹੈ। ਨਾਨਕ ਸਾਹਿਬ ਦਾਤ, ਹੇ ਨਾਨਕ ਐਸੀ ਉਹ ਮੇਰੇ ਸਾਹਿਬ ਮਾਲਕ ਦੀ ਦਾਤ ਹੈ ਜਿਸ ਨੂੰ ਖਾਧਿਆਂ, ਜਿਸ ਨੂੰ ਲਾਇਆਂ ਕਮਾਇਆ। ਸਤਿਗੁਰੂ ਕਹਿੰਦੇ ਨੇ ਮਨੁੱਖਾ ਜਾਮਾ ਤਾਂ ਸਫਲਾ ਹੁੰਦਾ ਹੀ ਹੈ, ਆਪਣੀ ਕੁੱਲ ਤਾਂ ਤਰਦੀ ਹੀ ਤਰਦੀ ਹੈ, ਨਾਲ ਸਤਿਗੁਰੂ ਕਹਿੰਦੇ ਨੇ ਮਾਇਆ ਵੱਲੋਂ ਵੀ ਰੱਜ ਜਾਂਦਾ, ਤ੍ਰਿਪਤ ਹੋ ਜਾਂਦਾ ਹੈ। ਪੌੜੀ। ਲਗ ਜਗ ਮੈਂ ਲਾਹਾ ਸੇ ਖੱਟੈ ਜਿਨ ਹਰ ਥਨ ਰਾਸ। ਅਸਲ ਦੇ ਵਿੱਚ ਜਗਤ ਦੇ ਵਿੱਚ ਖੱਟੀ ਹੋਈ ਮਨੁੱਖ ਖੱਟ ਕੇ ਗਏ ਨੇ, ਜਿਨ ਹਰ ਥਨ ਰਾਸ, ਜਿਨ੍ਹਾਂ ਦੇ ਕੋਲ ਨਿਰੰਕਾਰ ਦਾ ਨਾਮ ਹੈ। ਕਿਉਂਕਿ ਸਤਿਗੁਰੂ ਨੇ ਕਿਹਾ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਗੁਣਾਂ ਦੇ ਖਜ਼ਾਨੇ ਹੀ ਉਹਨੇ ਅਸਲ 'ਚ ਵਪਾਰ ਸੱਚਾ ਹੀ ਉਹਨਾਂ ਨੇ ਕੀਤਾ ਜਿਨ੍ਹਾਂ ਕੋਲ ਤੇਰਾ ਨਾਮ ਹੈ। ਕਹਿੰਦੇ ਭਾਈ ਲਾਹਾ ਜਗ ਮੈਂ ਸੇ ਖੱਟੈ, ਨਹੀਂ ਤਾਂ ਅਸੀਂ ਤੇ ਚੱਲੇ ਜਵਾਰੀ ਦੋਏ ਹੱਥ ਚਾਰ, ਅਸੀਂ ਜਹਾਰ ਕੇ ਜਾਂਦੇ ਹਾਂ। ਸਤਿਗੁਰੂ ਕਹਿੰਦੇ ਨੇ ਇਹ ਜੱਗ ਉਸੇ ਨੇ ਜਿੱਤਿਆ ਜਿਹਨੇ ਸੱਚੇ ਨਾਮ ਦਾ ਬੀਜ ਬੀਜਿਆ। ਹਰ ਧਨ ਰਾਸ, ਜਿਨ੍ਹਾਂ ਦੇ ਕੋਲ ਹਰੀ ਦਾ ਨਾਮ ਰੂਪੀ ਧਨ ਰੂਪੀ ਰਾਸ ਹੈ, ਗਿਆਨ ਹੈ ਸਤਿਗੁਰੂ ਦਾ, ਚਾਹੇ ਉਹ ਕੱਖਾਂ ਦੀ ਕੁੱਲੀ 'ਚ ਹੀ ਕਿਉਂ ਨਾ ਰਹਿੰਦਾ ਹੋਵੇ। ਕਹਿੰਦੇ ਜਿਨ੍ਹਾਂ ਕੋਲ ਨਾਮ ਨਹੀਂ, ਇੱਕ ਸਕਿੰਟ ਦਾ ਟਾਈਮ ਨਹੀਂ ਸਤਿਗੁਰੂ ਨੂੰ ਧਿਆਨ ਦਾ, ਸਭ ਤੋਂ ਜ਼ਿਆਦਾ ਗਰੀਬ ਹੀ ਉਹ ਹੈ ਮਨ ਕਰਕੇ। ਕਿਉਂਕਿ ਤਨ ਕਰਕੇ ਅਮੀਰੀ ਨੂੰ ਅਮੀਰੀ ਨਹੀਂ, ਮਨ ਦੀ ਅਮੀਰੀ ਨੂੰ ਅਮੀਰੀ ਮੰਨਿਆ ਸਤਿਗੁਰੂ ਨੇ। ਸਤਿਗੁਰੂ ਕਹਿੰਦੇ ਨੇ ਦੁਤੀਆ ਭਾਉ ਨ ਜਾਣਨੀ ਸੱਚੇ ਦੀ ਆਸ। ਦੁਤੀਆ ਭਾਉ ਨਾ ਜਾਣਨੀ, ਦੂਜਾ ਭਾਅ ਨਹੀਂ ਜਾਣਦੇ ਉਹ ਸਿਰਫ ਇੱਕ ਸੱਚੇ ਦੀ ਆਸ ਰੱਖਦੇ ਨੇ, ਕਿਉਂਕਿ ਆਸਾ ਕਰੀਏ ਰਾਮ ਕੀ ਅਵਰ ਆਸ ਨਿਰਾਸ, ਇੱਕ ਸੱਚੇ ਨਿਰੰਕਾਰ ਦੀ ਆਸ ਰੱਖਣਾ ਕਰਦੇ ਨੇ। ਨਿਹਚਲ ਏਕ ਸਰੇਵਿਆ ਹੋਰ ਸਭ ਵਿਨਾਸ਼।
ਇੱਕ ਨਿਹਚਲ, ਚਲਾਇਮਾਨ ਤੋਂ ਰਹਿਤ ਜਿਹੜਾ ਨਿਰੰਕਾਰ ਹੈ, ਉਸ ਇੱਕ ਨੂੰ ਸੇਵਨਾ ਕਰਦੇ ਨੇ, ਯਾਦ ਕਰਨਾ ਕਰਦੇ ਨੇ। ਹੋਰ ਸਭ ਵਿਨਾਸ਼, ਹੋਰ ਸਾਰਾ ਕੁਝ ਵਿਨਾਸ਼ਮਾਨ ਉਹਨਾਂ ਨੂੰ ਦਿਖ ਜਾਂਦਾ ਹੈ। ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ। ਜਿਨ੍ਹਾਂ ਨੇ ਹਰ ਧਨ ਰੂਪੀ ਰਾਸ ਖੱਟ ਲਈ, ਧਨ ਖੱਟ ਲਿਆ ਨਿਰੰਕਾਰ ਦੇ ਗਿਆਨ ਦਾ, ਕਹਿੰਦੇ ਸਤਿਗੁਰੂ ਕਹਿੰਦੇ ਨੇ ਪਾਰ ਬ੍ਰਹਮ ਜਿਸ ਵਿਸਰੈ, ਉਹਨਾਂ ਲਈ ਇਸ ਤਰ੍ਹਾਂ ਸਮਝੋ ਜੇ ਪਾਰ ਬ੍ਰਹਮ ਆਖਾਂ ਜੀਵਾਂ ਵਿਸਰੈ ਮਰ ਜਾਓ। ਆਖਣੇ ਔਖਾ ਸੱਚਾ ਨਾਮ। ਕਹਿੰਦੇ ਪਹਿਲੀ ਗੱਲ ਸੱਚਾ ਨਾਮ ਆਖਣਾ ਔਖਾ ਹੈ, ਤੇ ਮੇਰੀ ਮਾਂ ਮੈਂ ਜਿਉਂਦਾ ਹੀ ਤਾਂ ਜੇ ਨਿਰੰਕਾਰ ਦਾ ਨਾਮ ਜਪਦਾ, ਨਹੀਂ ਤਾਂ ਮੁਰਦੇ ਦੇ ਸਮਾਨ ਹਾਂ। ਸਤਿਗੁਰੂ ਨੇ ਇੱਥੇ ਤੱਕ ਕਿਹਾ, ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ। ਜਿਸ ਮਨੁੱਖ ਨੂੰ ਨਿਰੰਕਾਰ ਭੁੱਲ ਗਿਆ ਉਹਦੇ ਸਵਾਸ ਬਿਰਥੇ ਨੇ। ਕੰਠ ਲਾਏ ਜਨ ਰਖਿਆ ਨਾਨਕ ਬਲ ਜਾਸ। ਐਸੇ ਮਨੁੱਖਾਂ ਨੂੰ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਭੁੱਲਦਾ, ਕੰਠ ਲਾਏ ਤੇ ਰੱਖਿਆ, ਉਹਨਾਂ ਨੂੰ ਸਤਿਗੁਰੂ ਨੇ ਗਲਵੱਕੜੀ ਚ ਲਾ ਕੇ ਰੱਖ ਲਿਆ। ਕਹਿੰਦੇ ਜਨ ਨਾਨਕ ਬਲ ਜਾਸ, ਐਸੇ ਭਗਤ ਜਨਾਂ ਤੋਂ, ਐਸੇ ਸੰਤ ਜਨਾਂ ਤੋਂ ਨਾਨਕ ਦਾਸ ਬਲਿਹਾਰਣੇ ਕੁਰਬਾਨ ਜਾਣਾ ਕਰਦਾ ਹੈ। ਅਸੀਂ ਵੀ ਉਸ ਸੱਚੇ ਨਾਮ ਰੂਪੀ ਰਾਸ ਨੂੰ ਖੱਟਣਾ ਕਰੀਏ, ਸਤਿਗੁਰੂ ਦੇ ਗਿਆਨ ਨੂੰ ਕਮਾਣਾ ਕਰੀਏ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਸਤਿਗੁਰੂ ਦੇ ਦਰਬਾਰ ਦੀ, ਧੰਨ gurunanak ਦੇ ਘਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ, ਵੱਧ ਘੱਟ ਬੋਲਿਆ ਦਾਸ ਦਾ ਨਾ ਚਿਤਾਰਦੇ ਹੋਏ ਸਾਧ ਸੰਗਤ ਦਿਓ ਅਸੀਸ। ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।